ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਕੰਬਲਾਂ ਤੇ ਲੋਈਆਂ ਦੀ ਸੇਵਾ ਪਿੰਡ ਰੁੜਕੀ ਵੱਲੋਂ ਕੀਤੀ ਜਾ ਰਹੀ ਆ ਸਿੰਘੂ ਬਾਰਡਰ ਤੇ ਜੀ। ਜੇ ਕਿਸੇ ਵੀ ਵੀਰ ਨੂੰ ਲੋੜ ਆ ਤਾਂ ਸਿੰਘੂ ਬਾਰਡਰ ਤੇ ਖਾਲਸਾ ਏਡ ਦੇ ਕੋਲ ਇਹ ਸੇਵਾ ਕੀਤੀ ਜਾ ਰਹੀ ਹੈ ਜੀ।
ਸਾਰੇ ਵੀਡੀਓ ਬਣਾ ਦੇ। ਕਰ ਦਿੰਦੇ, ਕਰ ਦਿੰਦੇ। ਕਿੱਦਾਂ ਕੀ ਕਿੱਥੇ ਮੈਨੂੰ ਆਉਣ ਦੇ, ਆਉਣ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਇੱਕ ਬਾਰਡਰ ਤੇ ਜਿੰਨੇ ਵੀ ਆਪਣੇ ਕਿਸਾਨ ਵੀਰ ਬੈਠੇ ਆ, ਇਹਨਾਂ ਨੂੰ ਸੇਵਾਦਾਰਾਂ ਨੂੰ ਇੱਕ ਬੇਨਤੀ ਕਰਦੇ ਆ। ਆ ਸਾਡੇ ਕੋਲ ਵੀਰ ਮਾਝੇ ਤੋਂ ਆਏ ਆ, ਜਿਹੜੇ ਬਾਰਡਰ ਦੇ ਪਰਲੇ ਬੰਨੇ ਬੈਠੇ ਆ, ਦੂਸਰੇ ਰੋਡ ਤੋਂ ਆ ਕੇ ਬੈਠੇ ਆ, ਘੱਟੋ ਘੱਟ ਤੀਹ ਚਾਲੀ ਟਰਾਲੀਆਂ ਬੈਠੀਆਂ। ਉਹਨਾਂ ਨੇ ਸਾਨੂੰ ਇੱਕ ਅੱਜ ਖਬਰ ਵਧੀਆ ਦਿੱਤੀ ਆ ਵੀ ਜਿੰਨਾ ਵੀ ਸਮਾਨ ਆ, ਸਾਨੂੰ ਕੁਛ ਨਹੀਂ ਉੱਧਰ ਤੋਂ ਉੱਪੜਦਾ ਹੁੰਦਾ। ਲੰਗਰ ਦੀ ਲੰਗਰ ਦੀ ਵੀ ਬਹੁਤ ਲੰਗਰ ਦੀ ਬਹੁਤ ਕਮੀ ਆ, ਉਧਰ ਬਹੁਤ ਘੱਟ ਜਾ ਰਿਹਾ।
ਇਸ ਬਾਰਡਰ ਤੇ ਬਹੁਤ ਸਮਾਨ ਆ ਜੀ, ਬਹੁਤ ਜ਼ਿਆਦੇ ਆ।
ਮੈਂ ਸੇਵਾਦਾਰਾਂ ਨੂੰ ਆਪਣੇ ਵੱਲੋਂ ਇਹੀ ਬੇਨਤੀ ਕਰਦਾ ਆ ਵੀ ਸਾਡੇ ਇਧਰਲੇ ਪਾਸੇ ਬਹੁਤ ਕੁਛ ਆ, ਪ੍ਰਮਾਤਮਾ ਨੇ ਲੰਗਰ ਤਾਂ ਹਰ ਇੱਕ ਚੀਜ਼ ਦੇ ਚਲਾਤੇ ਆ, ਲੇਕਿਨ ਉਧਰ ਲੋੜਵੰਦ ਆ, ਉਹਨਾਂ ਨੂੰ ਉਧਰ ਪਹੁੰਚੋ, ਉਧਰ ਜਾ ਕੇ ਸੇਵਾ ਕਰੋ। ਸਾਡੇ ਕੋਲ ਵਾਧੂ ਆ। ਅਸੀਂ ਜਿਹੜੇ ਕੀ ਸਮਾਨ ਲਿਆਂਦਾ ਅੱਜ ਲ- ਕੰਬਲ, ਹਜ਼ਾਰ ਕੰਬਲ ਰੁੜਕੀ ਪਿੰਡ ਤੋਂ ਆਇਆ, ਕੰਬਲੀਆਂ ਆਈਆਂ। ਇਹਨਾਂ ਵੀਰਾਂ ਦੀ ਅਪੀਲ ਤੇ ਅਸੀਂ ਉੱਧਰ ਪਹੁੰਚਦੇ ਕਰਨੇ ਆ। ਹੋਰ ਦੋ ਘੰਟਿਆਂ ਤੋਂ ਅਸੀਂ ਇਹਨਾਂ ਦੇ ਵੀਰਾਂ ਦੀਆਂ ਟਰਾਲੀਆਂ ਦੇ ਵਿੱਚ ਸੇਵਾ ਕਰਨ ਜਾਵਾਂਗੇ।
ਤੁਰ- ਤੁਰ ਕੇ ਜੀ, ਤੁਰ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।